ਪਿਆਰ ਦੀ ਤਾਂਘ ਵਿੱਚ। ਅੰਮ੍ਰਿਤਸਰ ਦੇ ਇੱਕ ਨਿੱਕੇ ਜਿਹੇ ਪਿੰਡ ਵਿੱਚ ਜਦੋਂ ਰਾਣੀ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋਈਆਂ ਤਾਂ ਸਾਰਾ ਪਿੰਡ ਖੁਸ਼ ਹੋ ਗਿਆ। ਰਾਣੀ ਦੀ ਬਚਪਨ ਦੀ ਸਹੇਲੀ ਮਨਜੀਤ ਹਮੇਸ਼ਾ ਉਸ ਦੇ ਨਾਲ ਰਹਿੰਦੀ ਸੀ। ਉਹਨਾਂ ਦਾ ਪਿਆਰ ਕਿਸੇ ਭੈਣ ਭਰਾ ਨਾਲੋਂ ਘੱਟ ਨਹੀਂ ਸੀ। ਦੋਵਾਂ ਨੂੰ ਵਿਆਹ ਦੀਆਂ ਤਿਆਰੀਆਂ ਕਰਨੀਆਂ ਬਹੁਤ ਪਸੰਦ ਸਨ। ਰਾਣੀ ਅਤੇ ਮਨਜੀਤ ਨੇ ਫੇਰੇ ਲਈ ਜਗ੍ਹਾ ਤਿਆਰ ਕੀਤੀ। ਸਜੇ ਸਜਾਏ ਘਰ ਵਿੱਚ ਹਰ ਚੀਜ਼ ਨੂੰ ਬਹੁਤ ਹੀ ਖੂਬਸੂਰਤੀ ਨਾਲ ਸਜਾਇਆ ਗਿਆ ਸੀ। ਰੰਗ ਬਿਰੰਗੇ ਫੁੱਲਾਂ ਦੀ ਖੁਸ਼ਬੂ ਨੇ ਹਵਾ ਵਿੱਚ ਇੱਕ ਮਿੱਠੀ ਮਿੱਠੀ ਖੁਸ਼ਬੂ ਭਰ ਦਿੱਤੀ। ਰਾਣੀ ਦੀਆਂ ਸਹੇਲੀਆਂ ਨੇ ਉਸ ਨੂੰ ਲੈ ਕੇ ਮਸਤੀ ਕਰਨ ਲਈ ਇੱਕ ਪਲਾਨ ਬਣਾਇਆ। ਉਹਨਾਂ ਨੇ ਸੋਚਿਆ ਕਿ ਰਾਣੀ ਨੂੰ ਦੂਸਰੀ ਵਾਰ ਡਰਾਉਣਾ ਚਾਹੀਦਾ ਹੈ, ਪਰ ਇਹ ਗੱਲ ਮਨਜੀਤ ਨੂੰ ਪਸੰਦ ਨਹੀਂ ਸੀ। ਮਨਜੀਤ ਕਹਿੰਦੀ, ਨਹੀਂ, ਇਸ ਵਾਰ ਨਹੀਂ, ਇਹ ਉਸ ਦਾ ਖਾਸ ਦਿਨ ਹੈ। ਸ਼ਗਨਾਂ ਦੇ ਦਿਨ ਆ ਗਿਆ। ਰਾਣੀ ਨੇ ਸੁਨਹਿਰੀ ਲਹਿੰਗਾ ਪਾਇਆ ਜੋ ਉਸ ਦੀ ਮਾਂ ਨੇ ਉਸ ਦੇ ਲਈ ਖਾਸ ਤੌਰ ਤੇ ਬਣਾਇਆ ਸੀ। ਫੇਰਿਆਂ ਤੋਂ ਪਹਿਲਾਂ ਰਾਣੀ ਦੇ ਪਿਤਾ ਜੀ ਨੇ ਉਸ ਨੂੰ ਚੁੰਮ ਕੇ ਕਿਹਾ, ਮੇਰੀ ਬੱਚੀ, ਤੂੰ ਸਦਾ ਖੁਸ਼ ਰਹੀਂ। ਜਦੋਂ ਫੇਰੇ ਹੋ ਰਹੇ ਸਨ ਤਾਂ ਹਰ ਕੋਈ ਸ਼ਾਂਤ ਸੀ। ਹਵਾ ਵਿੱਚ ਇੱਕ ਅਲੱਗ ਹੀ ਰੌਣਕ ਸੀ। ਸਾਰੀਆਂ ਰਸਮਾਂ ਬਹੁਤ ਹੀ ਸੁੰਦਰਤਾ ਨਾਲ ਪੂਰੀਆਂ ਹੋਈਆਂ। ਜਦੋਂ ਪੰਡਤ ਜੀ ਨੇ ਵਿਆਹ ਦੇ ਫੇਰਿਆਂ ਦੀ ਮੰਗਲ ਵਾਚਨਾ ਕੀਤੀ ਤਾਂ ਸਾਰਿਆਂ ਦੀਆਂ ਅੱਖਾਂ ਭਰ ਆਈਆਂ। ਵਿਆਹ ਮਗਰੋਂ ਰਾਣੀ ਅਤੇ ਉਸ ਦਾ ਨਵਾਂ ਜੀਵਨ ਸਾਥੀ ਰਾਜ ਆਪਣੇ ਨਵੇਂ ਸਫ਼ਰ ਉੱਤੇ ਨਿਕਲ ਪਏ। ਪਿੰਡ ਦੇ ਲੋਕਾਂ ਨੇ ਉਹਨਾਂ ਨੂੰ ਖੁਸ਼ਹਾਲ ਜੀਵਨ ਦੀਆਂ ਸ਼ੁਭ ਕਾਮਨਾਵਾਂ ਦਿੱਤੀਆਂ। ਸ਼ਾਮ ਨੂੰ ਜਦੋਂ ਸਾਰੇ ਚਲੇ ਗਏ ਤਾਂ ਰਾਣੀ ਆਪਣੇ ਘਰ ਦੇ ਕਮਰੇ ਵਿੱਚ ਬੈਠੀ ਸੀ। ਉਹਨਾਂ ਦੀਆਂ ਯਾਦਾਂ ਵਿੱਚ ਖੋਈ ਹੋਈ ਸੀ। ਉਸ ਨੇ ਇੱਕ ਨਿੱਕੀ ਜਿਹੀ ਕਵਿਤਾ ਲਿਖਣੀ ਸ਼ੁਰੂ ਕੀਤੀ। ਉਸ ਨੇ ਸੋਚਿਆ ਕਿ ਇਹ ਲਹਿੰਦਾ ਉਸ ਦੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਨੂੰ ਦਰਸਾਉਂਦਾ ਹੈ। ਰਾਣੀ ਅਤੇ ਰਾਜ ਨੇ ਆਪਣੇ ਨਵੇਂ ਜੀਵਨ ਦੀ ਸ਼ੁਰੂਆਤ ਕੀਤੀ। ਦੋਵਾਂ ਨੇ ਇੱਕ ਦੂਜੇ ਨਾਲ ਪਿਆਰ ਦੇ ਵਾਅਦੇ ਕੀਤੇ। ਉਹਨਾਂ ਨੇ ਸੋਚਿਆ ਕਿ ਉਹਨਾਂ ਦੀ ਜ਼ਿੰਦਗੀ ਹੁਣ ਪੂਰੀ ਹੋ ਗਈ ਹੈ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਸੱਚਾਈ ਦੇ ਰਾਹ ਵਿੱਚ ਕਈ ਮੁਸ਼ਕਲਾਂ ਵੀ ਆਉਣਗੀਆਂ। ਇੱਕ ਦਿਨ ਰਾਣੀ ਨੂੰ ਪਤਾ ਚੱਲਿਆ ਕਿ ਰਾਜ ਨੂੰ ਇੱਕ ਬਹੁਤ ਮੁਸ਼ਕਲ ਦਰਪੇਸ਼ ਆਈ ਹੈ। ਰਾਣੀ ਨੇ ਆਪਣੇ ਦਿਲ ਦੀ ਸਾਰੀ ਹਿੰਮਤ ਇਕੱਠੀ ਕਰਕੇ ਉਸ ਦੇ ਨਾਲ ਖੜ੍ਹੇ ਹੋਣ ਦਾ ਫੈਸਲਾ ਕੀਤਾ। ਉਸ ਨੇ ਕਿਹਾ, ਰਾਜ, ਜੋ ਵੀ ਹੋਵੇ, ਮੈਂ ਤੇਰੇ ਨਾਲ ਹਾਂ। ਮੁਹੱਬਤ ਦੀ ਸੱਚਾਈ ਨੇ ਉਹਨਾਂ ਦੇ ਰਿਸ਼ਤੇ ਨੂੰ ਮਜ਼ਬੂਤ ਕੀਤਾ। ਉਹਨਾਂ ਨੇ ਸਾਰੀ ਦੁਨੀਆ ਨੂੰ ਦਿਖਾਇਆ ਕਿ ਸੱਚੀ ਮੁਹੱਬਤ ਹਰ ਮੁਸ਼ਕਲ ਦਾ ਹੱਲ ਹੈ। ਰਾਣੀ ਅਤੇ ਰਾਜ ਦੀ ਮੁਹੱਬਤ ਦੀ ਕਹਾਣੀ ਪਿੰਡ ਦੇ ਲੋਕਾਂ ਦੀ ਪ੍ਰੇਰਣਾ ਬਣ ਗਈ। ਉਹਨਾਂ ਦੀ ਜ਼ਿੰਦਗੀ ਖੁਸ਼ਹਾਲ ਹੋ ਗਈ। ਰਾਣੀ ਅਤੇ ਰਾਜ ਨੇ ਇੱਕ ਨਵਾਂ ਸਫ਼ਰ ਸ਼ੁਰੂ ਕੀਤਾ। ਪਿੰਡ ਦੇ ਲੋਕਾਂ ਨੇ ਉਹਨਾਂ ਨੂੰ ਹਮੇਸ਼ਾ ਯਾਦ ਰੱਖਣ ਲਈ ਕਈ ਕਵਿਤਾਵਾਂ ਅਤੇ ਗੀਤ ਲਿਖੇ। ਰਾਣੀ ਦੇ ਬਚਪਨ ਦੇ ਸੁਪਨੇ ਸੱਚੇ ਹੋ ਗਏ ਸਨ। ਉਹਦੀ ਜ਼ਿੰਦਗੀ ਇੱਕ ਸੁੰਦਰ ਕਵਿਤਾ ਬਣ ਗਈ ਸੀ, ਜਿਸ ਵਿੱਚ ਪ੍ਰੇਮ, ਤਿਆਗ ਅਤੇ ਹਿੰਮਤ ਦਾ ਰੰਗ ਭਰਿਆ ਹੋਇਆ ਸੀ। ਪਿਆਰ ਸਿਰਫ ਦਿਲਾਂ ਨੂੰ ਜੋੜਦਾ ਹੀ ਨਹੀਂ, ਸਗੋਂ ਦਿਲਾਂ ਨੂੰ ਮਜ਼ਬੂਤ ਵੀ ਬਣਾਉਂਦਾ ਹੈ। ਇਹ ਸਾਨੂੰ ਸਿਖਾਉਂਦਾ ਹੈ ਕਿ ਕਿਵੇਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਹੈ ਅਤੇ ਕਿਵੇਂ ਇੱਕ ਦੂਜੇ ਨਾਲ ਖੜ੍ਹੇ ਰਹਿਣਾ ਹੈ। ਉਹਨਾਂ ਦੀ ਕਹਾਣੀ ਸਦਾ ਲਈ ਅਮਰ ਹੋ ਗਈ। ਸਾਰੇ ਪਿੰਡ ਦੇ ਲੋਕ ਉਹਨਾਂ ਦੀ ਮਿਸਾਲ ਦੇਣ ਲੱਗੇ। ਉਹਨਾਂ ਦੇ ਪਿਆਰ ਦੀ ਕਹਾਣੀ ਹਮੇਸ਼ਾ ਲਈ ਇੱਕ ਰੂਹਾਨੀ ਕਵਿਤਾ ਬਣ ਗਈ, ਜਿਸ ਦਾ ਨਾਮ ਸੀ ਪਿਆਰ ਦੀ ਤਾਂਘ ਵਿੱਚ।